ਹੈਲੋ ਦੋਸਤੋ, ਦੇਖੋ ਬੱਦਲਵਾਈ ਦਾ ਮੌਸਮ ਹੋਇਆ ਪਿਆ ਏ ਤੇ ਮੈਂ ਸਵਾਰੀਆਂ ਲੱਭਦਾ ਲੱਭਦਾ ਜਾਣ ਦਿਆਂ ਸ਼ਹਿਰ ਨੂੰ। ਤੇ ਹੁਣ ਇਹ ਦੇਖੋ ਦੋਸਤੋ, ਕਾਲਜ ਵਿੱਚ ਹੋ ਗਈ ਹੈ ਛੁੱਟੀ ਤੇ ਸਟੂਡੈਂਟ ਆ ਰਹੇ ਆ ਹੌਲੀ ਹੌਲੀ ਬਾਹਰ ਨੂੰ। ਦੇਖੋ ਸ਼ਾਇਦ ਭਰਵਾਂ ਗੇੜਾ ਲੱਗ ਹੀ ਜਾਵੇ, ਪਰ ਦੋਸਤੋ ਇੱਥੇ ਗੱਲ ਨਹੀਂ ਬਣੀ। ਤੇ ਹੁਣ ਮੈਂ ਪਾ ਰਿਹਾ ਆਟੋ ਵਿੱਚ ਥੋੜ੍ਹਾ ਜਿਹਾ ਡੀਜ਼ਲ। ਇੱਦਾਂ ਹੀ ਸਾਰੀ ਦਿਹਾੜੀ ਥੋੜ੍ਹਾ ਥੋੜ੍ਹਾ ਡੀਜ਼ਲ ਪਵਾ ਕੇ ਸੜਕਾਂ 'ਤੇ ਦੌੜੇ ਫਿਰੀਦਾ ਏ। ਤੇ ਅੱਗੇ ਇਹ ਦੇਖੋ ਦੋਸਤੋ, ਇਹ ਬਾਪੂ ਜੀ ਇਸ ਉਮਰ ਵਿੱਚ ਵੀ ਦੇਖੋ ਆਪਣੀ ਮਿਹਨਤ ਕਰ ਰਹੇ ਨੇ। ਇਹ ਦੇਖੋ ਸੜਕਾਂ 'ਤੇ ਪੈਨ, ਰੁਮਾਲ, ਐਨਕਾਂ, ਹੋਰ ਨਿੱਕੀਆਂ ਨਿੱਕੀਆਂ ਐਟਮਾਂ ਵੇਚ ਕੇ ਆਪਣਾ ਟਾਈਮ ਪਾਸ ਗੁਜ਼ਾਰਾ ਕਰ ਰਹੇ ਨੇ। ਵਾਹਿਗੁਰੂ ਮਿਹਰ ਕਰੇ, ਪਤਾ ਨਹੀਂ ਇਹਨਾਂ ਦੀ ਕੀ ਮਜਬੂਰੀ ਆ। ਤੇ ਅੱਗੇ ਇਹ ਦੇਖੋ ਦੋਸਤੋ, ਮਾਤਾ ਦਾ ਭਗਤ ਬਿਲਕੁਲ ਨੰਗੇ ਪੈਰੀ ਹੀ ਮਾਤਾ ਦੇ ਦਰਸ਼ਨ ਕਰਨ ਜਾ ਰਿਹਾ ਏ। ਨੇੜਲੇ ਲੋਕ ਸਾਰੇ ਇਹਦੇ ਪੈਰਾਂ ਵੱਲ ਹੀ ਦੇਖ ਰਹੇ ਨੇ। ਜੈ ਮਾਤਾ ਦੀ, ਬੜੀ ਸ਼ਰਧਾ ਵੀਰ 'ਚ। ਤੇ ਹੁਣ ਇਹ ਦੇਖੋ ਦੋਸਤੋ, ਥੋੜ੍ਹਾ ਥੋੜ੍ਹਾ ਮੀਂਹ ਪੈਣਾ ਸ਼ੁਰੂ ਹੋ ਗਿਆ ਏ ਤੇ ਪੁਲਿਸ ਵਾਲਿਆਂ ਨੇ ਸਾਰੇ ਆਟੋ ਵਾਲਿਆਂ ਨੂੰ ਪੁਲ ਥੱਲਿਓਂ ਭਜਾ ਦਿੱਤਾ। ਤੇ ਹੁਣ ਅੱਗੇ ਇਹ ਦੇਖੋ ਦੋਸਤੋ, ਅੱਗੇ ਜਾ ਕੇ ਕੋਈ ਟਰੱਕ ਖਰਾਬ ਹੋ ਗਿਆ ਏ ਤੇ ਉਹਦੀ ਵਜ੍ਹਾ ਨਾਲ ਬਹੁਤ ਲੰਬਾ ਜਾਮ ਪੁਲ ਉੱਤੇ ਲੱਗ ਗਿਆ ਏ। ਦੇਖੋ ਕਿੰਨੀ ਕਾਲੀ ਘਟਾ ਛਾਈ ਹੋਈ ਆ, ਬਹੁਤ ਤੇਜ਼ ਮੀਂਹ ਪੈ ਰਿਹਾ ਏ ਤੇ ਸਾਰੇ ਬੜੇ ਆਰਾਮ ਆਰਾਮ ਨਾਲ ਅੱਗੇ ਵਧ ਰਹੇ ਨੇ ਤਾਂ ਕਿ ਇੱਕ ਦੂਜੇ ਵਿੱਚ ਟੱਚ ਨਾ ਹੋ ਸਕੇ ਤੇ ਹੋਰ ਲੜਾਈਆਂ ਰੋਡ 'ਤੇ ਨਾ ਪੈਣ। ਬਹੁਤ ਡਰਾਉਣਾ ਮਾਹੌਲ ਆ, ਪਤਾ ਨਹੀਂ ਕਦ ਤੱਕ ਇੱਥੇ ਜਾਮ 'ਚ ਫਸੇ ਰਵਾਂਗੇ। ਮਹਾਰਾਜ ਕਿਰਪਾ ਕਰੇ, ਇੱਥੋਂ ਫਟਾਫਟ ਨਿਕਲੀਏ, ਬਹੁਤ ਗੰਦਾ ਮਾਹੌਲ ਆ। ਤੇ ਦੋਸਤੋ ਮੈਂ ਆ ਗਿਆ ਹੌਲੀ ਹੌਲੀ ਆਪਣੇ ਅੱਡੇ 'ਚ ਤੇ ਉੱਥੋਂ ਲੈ ਦੁੱਧ ਦੇ ਦੋ ਪੈਕਟ। ਤੇ ਇਹ ਦੇਖੋ ਦੋਸਤੋ, ਸਾਡੇ ਅੱਡੇ ਵਿੱਚ ਮੀਂਹ ਨਹੀਂ ਪੈ ਰਿਹਾ, ਬਸ ਕਾਲੀ ਘਟਾ ਛਾਈ ਹੋਈ ਆ। ਬਹੁਤ ਸੋਹਣਾ ਮੌਸਮ ਹੋਇਆ ਪਿਆ ਏ। ਸ਼ਹਿਰ ਬਹੁਤ ਜ਼ੋਰਦਾਰ ਮੀਂਹ ਪੈ ਰਿਹਾ ਤੇ ਇੱਥੇ ਮੀਂਹ ਦਾ ਹਾਲੇ ਕੋਈ ਨਾਮੋ ਨਿਸ਼ਾਨ ਨਹੀਂ। ਬਹੁਤ ਸੁਹਾਵਣਾ ਮੌਸਮ ਹੋਇਆ ਪਿਆ ਏ। ਤੇ ਇਹ ਦੇਖੋ ਦੋਸਤੋ, ਮੈਂ ਆਪਣੀ ਮਾਰਕੀਟ ਤੋਂ ਲੈ ਦੁੱਧ ਦੇ ਪੈਕਟ, ਥੋੜ੍ਹੇ ਪਿਆਜ਼ ਤੇ ਇਹ ਡਰਮੀ ਫਾਈਵ ਸਕਿਨ ਦੀ ਕਰੀਮ। ਇਹ ਬਹੁਤ ਵਧੀਆ ਸਕਿਨ ਦੀ ਕਰੀਮ ਆ, ਬਹੁਤ ਇਫੈਕਟਿਵ ਆ। ਤੇ ਹੁਣ ਆ ਗਿਆ ਮੈਂ ਆਪਣੇ ਪਿੰਡ ਵਾਲੀ ਹੱਟੀ 'ਤੇ ਤੇ ਬਾਈ ਤੋਂ ਲਿਆ ਘਰ ਦਾ ਛੋਟਾ ਛੋਟਾ ਹੋਰ ਥੋੜ੍ਹਾ ਸਮਾਨ।
ਤੇ ਹੁਣ ਇਹ ਦੇਖੋ ਦੋਸਤੋ, ਮੈਂ ਆ ਗਿਆ ਆਪਣੇ ਪਿੰਡ, ਆਪਣੇ ਖੂਹਾਂ ਤੇ। ਦੇਖੋ ਕਿੰਨੀ ਜ਼ਿਆਦਾ ਬੱਦਲਵਾਈ ਹੋਈ ਆ, ਕਿੰਨਾ ਸੋਹਣਾ ਮੌਸਮ ਆ। ਤੇ ਅਸੀਂ ਮੀਂਹ ਆਉਣ ਤੋਂ ਪਹਿਲਾਂ ਪੱਠੇ ਵੱਢ ਕੇ ਰੇਹੜੇ 'ਤੇ ਲੱਦ ਲਏ ਨੇ। ਤੇ ਦੇਖੋ ਕਿੰਨਾ ਸੋਹਣੀ ਹਵਾ ਚੱਲ ਰਹੀ ਹੈ ਤੇ ਕਿੰਨਾ ਸੋਹਣਾ ਵਿਊ ਆ ਸਾਡੇ ਖੂਹਾਂ ਦਾ। ਇਹ ਦੇਖੋ ਦੋਸਤੋ, ਸਾਡੀਆਂ ਗਾਵਾਂ ਆਪਦੇ ਖੇਤ ਵਿੱਚ ਚਰ ਰਹੀਆਂ ਨੇ। ਬਹੁਤ ਸੋਹਣਾ ਮੌਸਮ ਆ। ਦੇਖੋ ਕਿੱਦਾਂ ਹਵਾ ਚੱਲ ਰਹੀ ਆ। ਤੇ ਇਹ ਸਾਡੇ ਗੁਆਂਢੀ ਵੀ ਦੇਖੋ ਕਿੱਦਾਂ ਫਟਾਫਟ ਰੇਹੜੇ 'ਤੇ ਪੱਠੇ ਜਮ੍ਹਾਂ ਕਰ ਰਹੇ ਨੇ ਬਾਰਿਸ਼ ਹੋਣ ਤੋਂ ਪਹਿਲਾਂ। ਦੇਖੋ ਦੋਸਤੋ, ਕਿੰਨਾ ਸੋਹਣਾ ਦੂਰ ਤੱਕ ਪਿੰਡਾਂ ਦਾ ਵਿਊ ਆ। ਇੱਥੇ ਆ ਕੇ ਸਾਰੀ ਸ਼ਹਿਰ ਦੀ ਥਕਾਨ ਮਿਟ ਜਾਂਦੀ ਆ। ਬਹੁਤ ਸੋਹਣਾ ਵਿਊ ਆ। ਤੇ ਅੱਗੇ ਇਹ ਦੇਖੋ ਦੋਸਤੋ, ਖੂਹ ਦੀ ਬੈਕ ਸਾਈਡ ਹਾਲੇ ਵੀ ਲੋਕ ਝੋਨਾ ਬਾਸਮਤੀ ਦੀ ਪਨੀਰੀ ਲਾ ਰਹੇ ਨੇ ਤੇ ਕੱਦੂ ਕੀਤਾ ਹੋਇਆ ਏ। ਬਹੁਤ ਸੋਹਣਾ ਵਿਊ ਆ। ਤੇ ਅੱਗੇ ਇਹ ਦੇਖੋ ਦੋਸਤੋ, ਨਾਲ ਹੀ ਆ ਆਪਣੇ ਪਿੰਡ ਦਾ ਵਿਊ। ਉਹ ਦੇਖੋ ਸਾਹਮਣੇ ਗੁਰਦੁਆਰਾ ਸਾਹਿਬ। ਤੇ ਅੱਗੇ ਦੋਸਤੋ, ਅਸੀਂ ਸੋਚਿਆ ਇੰਨੇ ਵਧੀਆ ਮੌਸਮ ਦਾ ਲਈਏ ਆਨੰਦ। ਅਸੀਂ ਆਪਣੇ ਅੱਡੇ 'ਤੇ ਸੱਦ ਲਿਆ ਬੁੱਲੋ ਭਾਈ ਤੇ ਦੀਪੂ ਨੂੰ ਕਿ ਖਾਈਏ ਰਾਜੂ ਬਾਈ ਦੇ ਕਰਾਰੇ ਕਰਾਰੇ ਗੋਲਗੱਪੇ। ਇਹ ਦੇਖੋ ਦੋਸਤੋ, ਰਾਜੂ ਬਾਈ ਨੇ ਬਿਲਕੁਲ ਨਵੀਂ ਰੇਹੜੀ ਬਣਾਈ ਆ ਤੇ ਉਹ ਨਾਲ ਹੀ ਆ ਸਾਡੇ ਫੇਵਰਟ ਨਿਊਡਲ ਬਰਗਰਾਂ ਵਾਲੇ। ਤੇ ਦੋਸਤੋ, ਅਸੀਂ ਪਹਿਲਾਂ ਕਰਾਏ ਦਹੀਂ ਵਾਲੇ ਗੋਲਗੱਪੇ, ਬਹੁਤ ਟੇਸਟੀ ਆ। ਅਸੀਂ ਸਾਰੇ ਬੜਾ ਇੰਜੋਏ ਕਰ ਰਹੇ ਹਾਂ।
ਤੇ ਬਾਅਦ 'ਚ ਅਸੀਂ ਇੰਜੋਏ ਕੀਤੇ ਆਟੇ ਵਾਲੇ ਤੇ ਸੂਜੀ ਵਾਲੇ ਗੋਲਗੱਪੇ, ਇਹ ਵੀ ਬੜੇ ਟੇਸਟੀ ਆ। ਤੇ ਦੋਸਤੋ, ਹੁਣ ਹੋ ਗਿਆ ਬਿਲਕੁਲ ਸ਼ਾਮ ਜੀ ਦਾ ਟਾਈਮ ਤੇ ਹੁਣ ਇੱਥੇ ਵੀ ਕਿਣਮਣ ਬਾਰਿਸ਼ ਸ਼ੁਰੂ ਹੋ ਗਈ ਆ ਤੇ ਬੱਦਲ ਬਹੁਤ ਚੜ੍ਹੇ ਹੋਏ ਆ ਤੇ ਹੁਣ ਲੱਗਦਾ ਸਾਰੀ ਰਾਤ ਬਹੁਤ ਮੀਂਹ ਪਊਗਾ।